ਅੱਜ ਬੈਠਕ ਹੋਈ ਹਰਿਆਣਾ congress ਦੀ, ਜਿਸ ਦੇ ਇੰਚਾਰਜ ਸ਼ਕੀਲ ਅਹਿਮਦ ਪਹੁੰਚੇ। ਇਸ ਬੈਠਕ ਦੇ ਵਿੱਚ ਚੋਣਾਂ ਤੋਂ ਬਾਅਦ congress ਹੋਈ ਗੜਬੜੀ ਤੇ ਚਰਚਾ ਕੀਤੀ ਗਈ ਔਰ ਜਦੋਂ ਸਾਡੇ ਪੱਤਰਕਾਰ ਦੇ ਵੱਲੋਂ H S chatha ਤੋਂ ਸਵਾਲ ਪੁੱਛਣਾ ਚਾਹਿਆ ਗਿਆ ਬੈਠਕ ਦੇ ਸੰਬੰਧੀ ਤਾਂ ਉਹਨਾਂ ਕਿਹਾ ਕਿ ਮੇਰੀ ਨੀਂਦ ਨਾ ਖਰਾਬ ਕਰੋ। ਆਪਣੇ ਫਰਜ਼ ਤੋਂ ਭੱਜਦੇ ਹੋਏ ਦਿਖਾਈ ਦਿੱਤੇ H S chatha, ਜਿਨ੍ਹਾਂ ਦੇ ਵੱਲੋਂ ਪੱਤਰਕਾਰ ਨੂੰ ਕਿਹਾ ਗਿਆ ਕਿ ਉਹਨਾਂ ਨੇ ਬੈਠਕ ਤੋਂ ਵਧੇਰੇ ਨੀਂਦ ਨੂੰ ਤਰਜੀਹ ਦਿੱਤੀ। ਜਿਸ ਦੇ ਚੱਲਦਿਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਤੇ ਤੁਸੀਂ ਸੁਣ ਵੀ ਚੁੱਕੇ ਹੋ ਕਿ ਕਿਸ ਤਰ੍ਹਾਂ H S chatha ਦੇ ਵੱਲੋਂ ਪੱਤਰਕਾਰ ਦੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਕਿਹਾ ਗਿਆ ਕਿ ਮੇਰੀ ਨੀਂਦ ਨਾ ਖਰਾਬ ਕਰੋ। ਦਲਜੀਤ ਸਿੰਘ ਝੀਂਡਾ, H S chatha ਅਤੇ ਦੀਦਾਰ ਸਿੰਘ ਨਲਵੀ ਨੂੰ ਅਕਾਲ ਤਖਤ ਸਾਹਿਬ ਤੇ ਵੀ ਤਲਬ ਕੀਤਾ ਗਿਆ ਔਰ ਵੱਖਰੀ ਗੁਰਦੁਆਰਾ ਕਮੇਟੀ ਦੀ ਮੰਗ ਕੀਤੀ ਜਾ ਰਹੀ ਹੈ H S chatha ਦੇ ਵੱਲੋਂ। ਇਸ ਖਬਰ ਤੇ ਤਾਜ਼ਾ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਯਾਦਵਿੰਦਰ, ਅਜਿਹਾ ਕੀ ਸਵਾਲ ਸੀ ਕਿ H S chatha ਉਸ ਸਵਾਲ ਦਾ ਜਵਾਬ ਦੇਣ ਦੀ ਬਜਾਏ ਨੀਂਦ ਜ਼ਿਆਦਾ ਪਿਆਰੀ ਦਿਸੀ?
ਦੇਖੋ, ਜਿਸ ਤਰ੍ਹਾਂ ਲੀਡਰ ਕੈਜੂਅਲੀ ਲੈਂਦੇ ਨੇ ਚੀਜ਼ਾਂ ਨੂੰ, ਅਸੀਂ ਉਹਨਾਂ ਨੂੰ ਜਾ ਕੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਤੁਹਾਨੂੰ ਬੁਲਾਉਣ ਦੀ ਗੱਲ ਕਹੀ ਹੈ, ਨਾਲ ਹੀ ਇਹ ਸਾਰਾ ਮਾਮਲਾ ਜਿਹੜਾ ਹੈਗਾ ਰਿਲੀਜੀਅਸ ਤੇ ਇਹਦਾ ਲੀਗਲ ਤੇ ਹੋਰ ਸਾਰੇ ਐਂਗਲ ਕੀ ਨੇ, ਅਸੀਂ ਇਹਨਾਂ ਤੇ ਗੱਲ ਕਰਨੀ ਆ।
ਜੀ।
ਤਾਂ ਤੁਸੀਂ ਦੇਖ ਰਹੇ ਹੋਵੋਗੇ ਵਾਰ-ਵਾਰ ਅਗਰ ਕਲਿੱਪ ਜਿਹੜਾ ਅਸੀਂ ਭੇਜਿਆ ਹੈਗਾ ਉਹਦੇ 'ਚ ਕਿ ਉਹ ਕਹਿ ਰਹੇ ਨੇ ਕਿ ਮੈਨੂੰ ਨੀਂਦ ਆ ਰਹੀ ਹੈ ਯਾਰ, ਮੈਨੂੰ ਤੰਗ ਨਾ ਕਰੋ। ਤਾਂ ਤੁਸੀਂ ਦੇਖੋ ਕੈਜੂਅਲਿਟੀ, ਇੱਕ ਪਾਸੇ ਤੁਸੀਂ 7 ਸਾਲਾਂ 10 8 ਸਾਲਾਂ ਤੋਂ ਕਮੇਟੀ ਬਣਾਈ ਹੋਈ ਹੈ ਚੱਠਾ ਕਮੇਟੀ, ਜਿਹਦੀ ਚੇਅਰਮੈਨ ਨੇ ਹਰਮਿੰਦਰ ਸਿੰਘ ਚੱਠਾ, ਔਰ ਇਹ ਰਿਪੋਰਟ ਦਿੰਦੇ ਨੇ ਕਿ ਹਾਂ ਵੱਖਰੀ ਕਮੇਟੀ ਬਣਨੀ ਚਾਹੀਦੀ ਹੈ। ਦੂਜੇ ਪਾਸੇ ਇੱਕ ਰਿਪੋਰਟਰ ਵੱਖਰੀ ਕਮੇਟੀ ਤੇ ਗੱਲ ਕਰਨੀ ਚਾਹੁੰਦਾ ਉਹਨਾਂ ਨਾਲ ਤੇ ਉਹ ਕਹਿ ਰਹੇ ਨੇ ਕਿ ਮੈਨੂੰ ਨੀਂਦ ਆ ਰਹੀ ਹੈ। ਤਾਂ ਤੁਸੀਂ ਸਿਆਸਤ ਦਾ ਮਿਜਾਜ ਆ ਜਿਹੜਾ ਇਸ ਦੇਸ਼ ਦਾ, ਇਹ ਦੇਸ਼ ਦੀ ਸਿਆਸਤ ਚੱਲਦੀ ਕਿਵੇਂ, ਇਸ ਦੇਸ਼ ਦੀ ਸਿਆਸਤ ਦਾ ਮਿਜਾਜ ਕੀ ਹੈਗਾ, ਉਹ ਚੀਜ਼ਾਂ ਨੂੰ ਕਿੰਨਾ ਸੀਰੀਅਸਲੀ ਲੈਂਦੀ ਹੈ ਤੇ ਵੋਟ ਬੈਂਕ ਦੀ ਰਾਜਨੀਤੀ ਕਿਵੇਂ ਕਰਦੀ ਹੈ। ਉਹ ਮੈਨੂੰ ਲੱਗਦਾ ਜਿਹੜੀ ਇਹ ਬਾਈਟ ਹੋਊਗੀ ਸਾਰੀ 10 ਸੈਕਿੰਡ ਦੀ ਬਾਈਟ ਦੱਸ ਰਹੀ ਹੈ ਕਿ ਚੱਠਾ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਨੀਂਦ ਆ ਰਹੀ ਹੈ ਯਾਰ, ਤੰਗ ਨਾ ਕਰੋ।
ਜੀ ਜੀ ਯਾਦਵਿੰਦਰ, ਵਾਰ-ਵਾਰ ਮੰਗ ਉੱਠ ਰਹੀ ਆ, ਕਹਿ ਸਕਦੇ ਹਾਂ ਕਿ ਇੱਕ ਪਾਸੋਂ congress ਦੇ ਵੱਲੋਂ ਸਖਤ ਮੁਖਾਲਫਤ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਔਰ SGPC ਦੀ ਵੀ ਮੰਗ ਕੀਤੀ ਜਾ ਰਹੀ ਹੈ। ਬੀਤੇ ਦਿਨੀ ਬੈਠਕ ਵੀ ਹੋਈ ਆ, ਉਹ ਜਿਹੜੀ ਬੈਠਕ ਹੋਈ ਆ, ਮੰਗ ਹੋ ਰਹੀ ਹੈ, ਵਾਰ-ਵਾਰ ਮੁਖਾਲਫਤ ਕੀਤੀ ਜਾ ਰਹੀ ਆ, ਉਹ ਪਰਦੇ ਦੇ ਸਾਹਮਣੇ ਤਸਵੀਰ ਸੀ ਤੇ ਕਹਿ ਸਕਦੇ ਹਾਂ ਕਿ ਜਿਹੜੀ ਅੱਜ ਇਹ ਬਾਈਟ ਹੋਈ ਆ, ਇਹ ਜਿਹੜਾ ਮਾਮਲਾ ਸਾਹਮਣੇ ਆਇਆ ਨੀਂਦ ਵਾਲਾ, ਇਹ ਪਰਦੇ ਦੀ ਪਿਛਲੀ ਤੇ ਅਸਲ ਤਸਵੀਰ ਹੈ।
ਬਿਲਕੁਲ, ਇੱਥੋਂ ਇਹ ਪਤਾ ਲੱਗਦਾ ਗਾ ਕਿ ਸੀਰੀਅਸਨੈਸ ਆ ਜਿਹੜੀ congress ਦੀ ਸੀਰੀਅਸਨੈਸ ਕੀ ਹੈਗੀ।
ਜੀ।
ਸੀਰੀਅਸਨੈਸ ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਵੋਟ ਬੈਂਕ ਦੀ ਰਾਜਨੀਤੀ ਬੇਸਿਕਲੀ congress ਇਸ ਮਾਮਲੇ ਤੇ ਕਰ ਰਹੀ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਅਕਾਲੀ ਦਲ ਤੇ ਬਹੁਤ ਚੰਗਾ ਕਰ ਰਿਹਾ ਜਾਂ ਵੱਖਰੀ ਕਮੇਟੀ ਨਾ ਬਣੇ ਜਾਂ ਬਣੇ, ਇਹ ਸਾਡਾ ਸਵਾਲ ਨਹੀਂਗਾ, ਇਹ ਸਵਾਲ ਹੈਗਾ ਪੋਲੀਟੀਕਲ ਲੋਕਾਂ ਦਾ ਜਾਂ ਧਾਰਮਿਕ ਲੋਕਾਂ ਦਾ। ਸਾਡਾ ਸਵਾਲ ਸਿੱਧਾ ਇਹ ਹੈ ਕਿ ਜਿਹੜੇ ਕੰਮ ਨੂੰ ਤੁਸੀਂ ਕਰ ਰਹੇ ਹੋ ਉਹਦੇ ਲਈ ਤੁਸੀਂ ਨੈਤਿਕ ਤੌਰ ਤੇ ਕਿੰਨੇ ਮਜ਼ਬੂਤ ਹੋ, ਨੈਤਿਕ ਤੌਰ ਤੇ ਕਿੰਨੀ ਮਜ਼ਬੂਤੀ ਨਾਲ ਕਰ ਰਹੇ ਹੋ ਔਰ ਸੀਰੀਅਸ ਕਿੰਨੇ ਹੋ। ਕੀ ਤੁਸੀਂ ਜਨਤਾ ਨੂੰ ਬੇਵਕੂਫ ਤਾਂ ਨਹੀਂ ਬਣਾ ਰਹੇ?
ਜੀ
ਤੁਹਾਡੇ ਜਿਹੜੇ ਵੀ ਹੋਣ, congress ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਅਸੀਂ ਸਾਡਾ ਇਹਨਾਂ ਨਾਲ ਕੋਈ ਉਹ ਨਹੀਂ ਹੈਗਾ, ਨਾ ਸਾਡਾ ਕੋਈ ਵਿਚਾਰ ਆ ਨਾ ਵਿਰੋਧ ਆ, ਸਾਡੇ ਸਾਰੇ ਦੋਸਤ ਨੇ ਔਰ ਸਾਡਾ ਕੋਈ ਇਸ ਤਰ੍ਹਾਂ ਦਾ ਮੰਨ ਨਹੀਂ। ਪਰ ਸਵਾਲ ਅਸੀਂ ਜਦੋਂ ਖੜਾ ਕਰ ਰਹੇ ਹਾਂ ਕਿ ਤੁਸੀਂ ਜਦੋਂ ਇਸ ਤਰ੍ਹਾਂ ਦੀ ਏਡੀ ਵੱਡੀ ਰਾਜਨੀਤੀ ਕਰ ਰਹੇ ਹੋ ਤਾਂ ਤੁਹਾਡੀ ਸੀਰੀਅਸਨੈਸ ਕਿੱਥੇ ਆ?
ਜੀ
ਤੇ ਰਿਪੋਰਟਰ ਇੱਕ ਸਵਾਲ ਜਾ ਕੇ ਪੁੱਛਦਾ, ਤੁਹਾਨੂੰ ਪਤਾ ਹੈਗਾ ਕਿ ਕੈਮਰਾ ਚੱਲ ਰਿਹਾ ਹੈਗਾ ਤੇ ਤੁਸੀਂ ਕਹਿੰਦੇ ਹੋ ਕਿ ਨਹੀਂ ਯਾਰ ਮੈਨੂੰ ਤਾਂ ਨੀਂਦ ਆ ਰਹੀ ਹੈ। ਤਾਂ ਤੁਸੀਂ ਦੇਖੋ ਕਿ ਇੱਕ ਪਾਸੇ ਐਡਾ ਵੱਡਾ ਮੁੱਦਾ ਦੇਸ਼ ਦੀ ਰਾਜਨੀਤੀ 'ਚ, ਹਰਿਆਣੇ ਦੀ ਰਾਜਨੀਤੀ 'ਚ ਉਭਾਰਿਆ ਜਾ ਰਿਹਾ ਔਰ ਦੂਜੇ ਪਾਸੇ ਮੰਤਰੀ ਸਾਹਿਬ ਦੀ ਜਿਹੜੀ ਸਟੇਟਮੈਂਟ ਔਰ ਚੱਠਾ ਕਮੇਟੀ ਇਹਨਾਂ ਦੀ ਅਗਵਾਈ ਦੇ ਹੇਠ ਬਣੀ ਉਹ ਕਮੇਟੀ ਜਿਹਨੇ ਰਿਪੋਰਟ ਦਿੱਤੀ ਹੈ ਪੂਰੀ, ਜਿਸ ਦੇ ਜ਼ਰੀਏ 2 ਲੱਖ ਐਫੀਡੇਵਿਟ ਆਏ ਕਿ ਹਾਂ 2 ਲੱਖ ਲੋਕ ਕਿਸਾਨ, 2 ਲੱਖ ਹਰਿਆਣਾ ਦੇ ਸਿੱਖ ਕਹਿੰਦੇ ਨੇ ਕਿ ਕਮੇਟੀ ਬਣਨੀ ਚਾਹੀਦੀ ਹੈ, ਤੇ ਉਸੇ ਕਮੇਟੀ ਜਿਹੜੇ ਰਿਪੋਰਟ ਦਿੰਦੇ ਨੇ ਤੇ ਉਸੇ ਦਾ ਮੁਖੀ ਆ ਜਿਹੜਾ ਉਹ ਕਿੰਨਾ ਸੀਰੀਅਸ ਆ ਉਹ ਸਾਡੇ ਵਿਜ਼ੂਅਲ ਦੱਸ ਰਹੇ ਨੇ।
ਕਹਿਣ ਦਾ ਭਾਵ ਹੈ ਕਿ ਜੇਕਰ ਮੁੱਦਾ ਇੰਨਾ ਵੱਡਾ ਤਾਂ ਉਸ ਦੀ ਬਾਬਤ ਬੋਲਣ ਤੋਂ ਆਖਿਰਕਾਰ ਇਨਕਾਰ ਕਿਉਂ ਕੀਤਾ ਗਿਆ H S chatha ਦੇ ਵੱਲੋਂ? ਯਾਦਵਿੰਦਰ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। H S chatha ਦੇ ਕੋਲੋਂ ਜਦੋਂ ਸਾਡੇ ਪੱਤਰਕਾਰ ਯਾਦਵਿੰਦਰ ਦੇ ਵੱਲੋਂ ਇਹ ਸਵਾਲ ਪੁੱਛਿਆ ਗਿਆ ਕਿ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਤਲਬ ਕੀਤਾ ਗਿਆ, ਤਾਂ ਉਹਨਾਂ ਉਸ ਸਵਾਲ ਦਾ ਜਵਾਬ ਦੇਣ ਦੀ ਬਜਾਏ ਨੀਂਦ ਨੂੰ ਜ਼ਿਆਦਾ ਤਰਜੀਹ ਦਿੱਤੀ ਤੇ ਪੱਤਰਕਾਰ ਨੂੰ ਕਿਹਾ ਕਿ ਮੇਰੀ ਨੀਂਦ ਨਾ ਖਰਾਬ ਕਰੋ।